ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਬਾਈ ਪੁੱਛ ਰਹੇ ਆ ਪਲੇਅਰ ਕਿਹੜੇ ਕਿਹੜੇ ਆ ਗਏ ਪੰਜਾਬ ਯਾਰ, ਕਿਹਨੇ ਕਿਹਨੇ ਕਦੋਂ ਖੇਡਣਾ, ਕਿਹੜੇ ਮੇਲੇ ਤੇ ਆ ਰਹੇ ਆ, ਸ਼ੀਲੂ ਕਿਹੜੇ ਕੱਪ ਤੇ ਖੇਡੂਗਾ, ਸੋ ਸਾਰੀ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਕਰਿਓ, ਇਹ ਚੈਨਲ ਤੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਮਿੱਤਰੋ, ਪਲੇਅਰ ਆ ਗਏ ਆ ਪੰਜਾਬ, ਸਾਰੇ ਹੀ ਲਗਭਗ ਪੰਜਾਬ ਪਹੁੰਚ ਗਏ ਆ। ਭਾਵੇਂ ਸ਼ੀਲੂ ਦੀ ਗੱਲ ਆ, ਫੋਟੋ 'ਚ ਸਾਰੇ ਹੀ ਦਿਸ ਰਹੇ ਆ। ਰਵੀ ਦਿਉਰਾ, ਅਮਨ ਖੱਤਰੀ ਵੀ ਆ ਗਿਆ ਮਿੱਤਰੋ, ਅਮਨ ਦਿਉਰੇ ਵਾਲਾ ਵੀ ਆ ਗਿਆ, ਮਨੀਸ਼ ਬਹੁ ਅਕਬਰਪੁਰ ਉਹ ਵੀ ਪਹੁੰਚ ਗਿਆ, ਰੇਸ਼ਮ ਜਾਮਾ ਰਾਏ ਵੀ ਆ ਗਿਆ, ਫੂਲਾ ਸ਼ੂਸ਼ਕ ਵਾਲਾ ਵੀ ਪੰਜਾਬ ਐਗਤੀ ਸਿਰਾ ਲਾਊਗਾ, ਉਹਦੀ ਵੀ ਖੇਡ ਓਪਨ 'ਚ ਆਪਾਂ ਘੱਟ ਹੀ ਦੇਖੀ ਆ, ਐਮ ਐਲ ਕੇ ਬਾਈ ਜ਼ਿਆਦਾ ਖੇਡਦਾ। ਸੋ ਇਸ ਵਾਰ ਦਸੰਬਰ 'ਚ ਉਹਦੀ ਵੀ ਖੇਡ ਦੇਖਾਂਗੇ ਆਪਾਂ, ਫੂਲਾ ਵੀ ਕਮਾਲਾਂ ਕਰੂਗਾ। ਮਨੀਸ਼ ਤੇ ਸ਼ੀਲੂ ਇਕੱਠੇ ਮਿੱਤਰੋ, ਉਹਨਾਂ ਦੋਨਾਂ ਨੇ ਹੀ ਜੋ ਹੈ ਕਮਾਲਾਂ ਕਰਨੀਆਂ। ਦੋਨੇ ਹੀ ਪੰਜਾਬ 'ਚ ਜਦੋਂ ਆਉਂਦੇ ਆ ਨਾ ਤਾਂ ਸਿਰਾ ਲਾਉਂਦੇ ਆ ਮਿੱਤਰੋ, ਉਹ ਵੀ ਖੇਡਣਗੇ। ਤੇ ਬੁਰੀਆ ਸਿਰਸਰ ਵੀ ਪੰਜਾਬ ਆ, ਉਹਨੇ ਵੀ ਕਮਾਲਾਂ ਕਰਨੀਆਂ। ਕਾਲੇ ਸੰਘਿਆ ਵਾਲਾ ਸਣੀ ਵੀ ਆ ਗਿਆ, ਮੰਨਾ ਬਲ ਨਾ ਉਹ ਵੀ ਪਹੁੰਚ ਗਿਆ ਮਿੱਤਰੋ, ਉਹ ਵੀ ਪੰਜਾਬ ਕਮਾਲਾਂ ਕਰੂਗਾ। ਉਧਰੋਂ ਚੱਕੀ ਰਮਦਾਸ ਵੀ ਆ ਗਿਆ, ਰਾਜਾ ਪੱਧਰੀ ਪੰਜਾਬ ਹੀ ਸੀਗਾ ਤੇ ਏਕਮ ਹੁਣੀ ਵੀ ਸੀਗੇ ਮਿੱਤਰੋ ਪੰਜਾਬ ਹੀ। ਤੇ ਚਿੱਟੀ ਵਾਲਾ ਜੱਗਾ ਲੇਟ ਆਊਗਾ, ਦੁੱਗਾਂ ਵਾਲਾ ਖੁਸ਼ੀ ਵੀ ਥੋੜਾ ਲੇਟ ਆਊਗਾ, ਉਹ ਵੀ ਛੇਤੀ ਆ ਰਹੇ ਆ। ਪਰ ਪਰ ਮਿੱਤਰੋ ਇਹ ਸਾਰੇ ਪਲੇਅਰ ਜਿਹੜੇ ਮੈਂ ਕਹੇ ਆ ਨਾ, ਇਹ ਆਉਣੇ ਆ ਉਸ ਮੇਲੇ ਤੇ ਜਿਹਦੀ ਸਾਰਿਆਂ ਨੂੰ ਉਡੀਕ ਆ। ਅੰਬਾ ਸੁਰ ਸਿੰਘ ਵੀ ਜਿੱਦਾਂ ਤੁਹਾਨੂੰ ਦੱਸਿਆ, ਮੱਖਣ ਮੱਖੀ ਵੀ ਆ ਗਿਆ ਤੇ ਉਹ ਵੀ ਜੋ ਹੈ ਇਸ ਮੇਲਿਆਂ ਤੇ ਹੀ ਕਮਾਲਾਂ ਕਰੂਗਾ। ਪਹਿਲਾਂ ਆਪਾਂ ਕੱਪ ਦੀ ਗੱਲ ਕਰੀਏ ਤਾਂ ਤੇਰਾਂ ਦਸੰਬਰ ਨੂੰ ਭਗੜਾਣੇ ਦਾ ਮੇਲਾ ਕੰਬਾਈਨਾਂ, ਸਾਰਿਆਂ ਨੂੰ ਪਹਿਲਾ ਤੇ ਦੂਜਾ ਇਨਾਮ ਆ, ਓਪਨ ਦੇ ਮੈਚ ਆ, ਤਿੰਨ ਬਾਹਰੋਂ ਆ। ਇੱਥੇ ਟੀਮਾਂ ਬਹੁਤ ਵਧੀਆ ਬਣੀਆਂ ਹੋਈਆਂ, ਸ਼ੀਲੂ, ਅੰਬਾ, ਜੱਗੂ ਦੀ ਵਾਪਸੀ ਹੋ ਰਹੀ ਆ, ਉਹ ਲਹਿਲ ਖੁਰਦ ਖੇਡੂ, ਬੁਲਟ ਇਸੇ ਦਿਨ ਹੀ ਬੁਲਟ ਆ ਮਿੱਤਰੋ। ਸੋ ਉੱਥੇ ਦੋ ਤਿੰਨ ਟੀਮਾਂ ਟੁੱਟਣਗੀਆਂ, ਪਰ ਇੱਥੇ ਤਾਂ ਗੱਲਾਂ ਲੱਗਣੀਆਂ ਹੀ ਆ ਟਿਕਾਣੇ। ਤੁਹਾਨੂੰ ਪਤਾ ਹੀ ਆ ਵੀ ਹਰ ਇੱਕ ਪਲੇਅਰ ਹੀ ਆਊਗਾ, ਹਰ ਇੱਕ ਚਾਹੂਗਾ ਵੀ ਕੰਬਾਈਨ ਸ਼ੁਰੂ 'ਚ ਹੀ ਆ ਗਈ ਆ, ਅਸੀਂ ਜਿੱਤ ਗਏ ਤੇ ਫਿਰ ਬਾਅਦ 'ਚ ਕਮਾਲਾਂ ਹੀ ਕਰੀਏ। ਸੋ ਤਾਂ ਕਰਕੇ ਵੀ ਸ਼ੀਲੂ ਨੇ ਵੀ ਜ਼ੋਰ ਲਾਉਣਾ, ਰਵੀ ਦਿਉਰਾ ਨਾਲ ਆ ਉਹਦੇ, ਰੇਡਰ ਟੌਪ ਤੇ ਚੱਲੀ ਆਉਂਦਾ, ਉਹ ਵੀ ਕਮਾਲਾਂ ਕਰੂਗਾ। ਦਿਉਰੇ ਵਾਲਾ ਰੋਕਣਾ ਬੜਾ ਔਖਾ। ਸੋ ਸ਼ੀਲੂ ਦੇ ਭਾਰੀ ਟੀਮ ਬਹਾਨੀ ਆ ਇੱਥੇ, ਇਹ ਖੇਡੂਗਾ ਮਿੱਤਰੋ, ਵੱਡੀ ਟੀਮ ਲਿਆਊ। ਉਧਰੋਂ ਮਹਿਮਦਵਾਲ ਦੀ ਸਿਰੇ ਦੀ ਟੀਮ ਬਣੂ, ਲੋਹਾਰੇ ਦੀ ਵਧੀਆ ਟੀਮ ਬਣਨੀ ਆ। ਤੇ ਇੱਕ ਹੋਰ ਮਿੱਤਰੋ ਇਧਰੋਂ ਬਹੁਤ ਤਗੜੀ ਟੀਮ ਸ਼ਕਰਪੁਰੀਆਂ ਦੀ ਆ ਰਹੀ ਆ, ਇੰਦਰਜੀਤ ਦੀ ਵਾਪਸੀ ਇੱਕ ਦਿਨ ਪਹਿਲਾਂ ਹੀ ਹੋ ਜਾਣੀ ਆ, ਉਹ ਤਾਂ ਚਲੋ ਇੱਕ ਦਿਨ ਪਹਿਲਾਂ ਹੀ ਉਹ ਮਾਲਵੇ ਦੇ ਵਿੱਚ ਖੇਡਣ ਆ ਰਿਹਾ, ਇੰਦਰਜੀਤ ਕਲਸੀਆਂ ਦੀ ਵੀ ਵਾਪਸੀ ਹੋਣੀ ਆ। ਸੋ ਕਮਾਲਾਂ ਹੋਣੀਆਂ, ਦੇਖਦੇ ਆ ਬਾਕੀ ਕੀ ਬਣਦਾ ਮਿੱਤਰੋ। ਇਹ ਵੱਡੀ ਜਾਣਕਾਰੀ ਦੇਣੀ ਸੀ ਵੀ ਸਾਰੇ ਹੀ ਲਗਭਗ ਪਲੇਅਰ ਪੰਜਾਬ।